ਆਏ ਸੀ ਭਰਾਵਾ ਮੰਡੀ 'ਚ ਸਮਾਨ ਲੈਣ, ਲੈ ਲਿਆ ਵਾ ਸਮਾਨ। ਆ ਸਾਡਾ ਸਾਰਾ ਸਮਾਨ ਹੋ ਗਿਆ ਜੀ। ਤੇ ਵਿਆਹ ਵਾਸਤੇ ਸਮਾਨ ਲੈਣ ਆਏ ਸੀਗੇ ਕੋਟਕਪੂਰੇ ਤੋਂ।
ਉਹ ਦੂਜਾ।
ਕਰਦੇ ਆਂ ਫਿਰ ਆਪਾਂ ਬਾਅਦ ਚ। ਲੋ ਵੀ, ਸਮਾਨ ਲੈ ਲਿਆ ਸੀਗਾ ਅਸੀਂ, ਉਹ ਜਾ ਰਿਹਾ ਆਪਣਾ ਗੱਡੀ 'ਚ ਰੱਖਣ ਵਾਸਤੇ ਬਾਈ ਸਮਾਨ। ਗੱਡੀ ਆਪਣੀ ਖੜੀ ਆ ਉਹ ਉਧਰ ਪਰਾਂ, ਤੇ ਉਹ ਵੀਰੇ ਸਾਹਮਣੇ ਖੜੀ ਆ ਉਧਰ ਪਰਾਂ, ਜਿੱਥੋਂ ਕੈਂਟਰ ਨਹੀਂ ਖੜਾ ਉਹਦੇ ਪਰਲੇ ਪਾਸੇ ਆ। ਰੱਖਣ ਗਏ ਨੇ ਬਾਈ, ਰੱਖਣ ਗਏ ਨੇ ਸਮਾਨ। ਤੇ ਇਹ ਕਾਹਦਾ ਇਹ ਆਪਣਾ? 10 ਕਿਲੋ ਪਾਉਣੇ ਆ ਇਹ।
10 ਕਿਲੋ ਪਾਣੇ।
ਹਵਾ ਬਹੁਤ ਚੱਲਣ ਡਈ ਏ ਭਰਾ ਬਾਹਰ, ਪਰ ਹੁਣ ਤਾਂ ਘਟ ਗਈ, ਬਹੁਤ ਫਰਕ ਪੈ ਗਿਆ। ਲੱਗੇ ਸੀ ਭਰਾ ਤੇ ਇੱਥੇ ਹੁਣ ਦੇਖਦੇ ਆ ਕੀ ਬਣਦਾ। ਇੱਧਰ ਨੂੰ ਕਹਿੰਦੇ ਰਸ਼ ਪੈਂਦਾ ਕਾਫੀ, ਬਾਕੀ ਦੇਖਦੇ ਆ ਜਾ ਕੇ ਹੁਣ, ਕਿਉਂਕਿ ਪਾਣੀ ਬਹੁਤ ਖੜਾ ਇੱਧਰ। ਜਾ ਹੀ ਵੜਨਾ ਤਾਂ। ਨਿਕਲ ਗਏ ਆ ਜੀ ਸਬਜ਼ੀ ਲੈ ਕੇ ਅਸੀਂ ਮੰਡੀ ਚੋਂ। ਚਹਿਲ ਪਹਿਲ ਤਾਂ ਹੁਣ ਹੋਣ ਲੱਗੀ ਸੀ। ਕਿੰਨਾ ਗਾਹ ਗੰਦ ਪਿਆ ਵਿਆ ਹੁੰਦਾ ਮੰਡੀ ਕੋਲੇ ਯਾਰ। ਅਗਲਾ ਬੁੜੀਆਂ ਵੀ ਸਬਜ਼ੀਆਂ ਲੈਣ ਆਉਂਦੀਆਂ ਨੇ ਰੇਹੜੇ ਤੇ। ਸਮਾਨ ਗਿਣ ਲਿਆ ਸੀ ਸਾਰਾ ਆਪਣਾ?
ਹਾਂ।
ਨਗ ਨੂਗ
ਲਾ ਲਿਆ ਸੀਗਾ।
ਚਲੋ ਬਾਕੀ ਉਹਨਾਂ ਨੂੰ ਪਤਾ ਹੀ ਹੁੰਦਾ ਤਾਂ। क्या बन रहा है?
आज बन रहा है पास्ता।
खाने में क्या है मामा? ਉਹ ਨਹੀਂ ਕਰਦੇ ਜਵਾਕ ਜੇ। ਸੋਫੀ ਪਈ ਹੈ ਸਾਡੀ, ਆਰਾਮ ਕਰ ਰਹੀ ਹੈ ਵਿਚਾਰੀ। ਦੇਖੋ ਜੀ।
ਹੁਣ ਗਰਮੀ ਬਾਹਲੀ ਹੋ ਗਈ, ਤਾਂ ਕਰਕੇ ਇਹਨੂੰ ਅੰਦਰ ਰੱਖੀ ਆ।
ਸੋਫੂ, ਕੀ ਹੋ ਗਿਆ? ਗਰਮੀ ਲੱਗਦੀ ਹੈ ਬਾਹਰ ਪੁੱਤ? ਹੂੰ।
ਗਰਮੀ ਲੱਗਦੀ ਹੋਣੀ ਉਹਨਾਂ ਤਾਂ ਹੀ ਇੱਥੇ ਆ ਕੇ ਬਹਿ ਜਾਂਦੀ ਹੈ।
ਸੋਫੀ, ਮੇਰਾ ਸੋਨਾ, ਹਾਂ, ਤੈਨੂੰ ਗਰਮੀ ਆਈ ਸੀਗੀ ਹੈ? ਓਏ ਸੋਫੂ, ਹਾਂ ਕੀ ਆ? ਹਾਂ, ਇਹ ਮੇਰਾ ਵਾਲਾ ਕਰਦੀ ਆ ਮੇਰਾ ਪੁੱਤ। ਚੱਲ ਫਿਰ ਉੱਥੇ ਬਹਿ ਜਾ, ਉੱਥੇ ਬਹਿ ਜਾ, ਬਹਿ ਜਾ।
ਬਹਿ ਜਾ ਇੱਥੇ।
ਉਹ ਪਿਆ ਆਪਣਾ ਪਿਆ ਇੱਧਰ ਨਾ।
ਚੱਲ ਜੀ, ਹੁਣ ਤੂੰ ਮੈਨੂੰ ਪਤਾ ਆਰਾਮ ਨਾਲ ਬੈਠਣਾ ਤੈਂ। ਪਾਸਤਾ ਹੈ ਪਾਸਤਾ, ਹਜੇ ਤਾਂ ਕੱਚਾ ਪਿਆ ਨਾ,
ਇਹ ਤਾਂ ਕੱਚੀ ਆ।
ਟਾਈਮ ਲੱਗ ਜਾਊਗਾ ਇਹਨੂੰ।
ਇੱਧਰ ਪਾਸਤਾ ਕਰ ਦਿੰਦੇ ਆ, ਦੂਜੇ ਪਾਸੇ ਤੜਕਾ ਧਰ ਦਿੰਦੇ ਆ।
ਲਓ ਜੀ, ਪਿਆਜ਼ ਪਾਤੇ ਨੇ ਆਪਾਂ, ਆਪਣਾ ਸਾਰਾ ਸਮਾਨ ਰੈਡੀ ਆ ਪਾਸਤੇ ਵਾਲਾ। ਪਾਸਤਾ ਰੈਸਪੀ ਬਣੂਗੀ ਅੱਜ, ਪਾਸਤਾ ਰੈਸਪੀ ਆ। ਸਾਡਾ ਉੱਬਲ ਰਿਹਾ ਪਾਸਤਾ, ਉੱਬਲ।
ਚਲੋ ਬਸ।
ਕਿਵੇਂ ਸ਼ੈਫ? ਸ਼ੈਫ ਕਿਵੇਂ ਆ?
ਵਧੀਆ।
ਆ ਸਾਰੇ ਚੀਜ਼ਾਂ ਪੈਣਗੀਆਂ ਨਾ?
ਹਾਂਜੀ, ਇੱਕ ਕੌਲੀ 'ਚ ਮਿਕਸ ਕਰਕੇ ਰੱਖ ਦਿੰਦੇ ਆ, ਇੱਕਦਮ ਪਾਵਾਂਗੇ ਸਾਰਾ।
ਠੀਕ ਆ, ਚਲੋ ਕੋਈ ਨਹੀਂ, ਕੋਈ ਨਹੀਂ, ਉਹ ਚਲੋ ਕੋਈ ਨਹੀਂ, ਮੈਂ ਕਿਹਾ ਕੋਈ ਨਹੀਂ, ਗੱਲ ਹੀ ਕੋਈ ਨਹੀਂ ਬਾਈ। ਰੈੱਡ ਸੌਸ, ਹਰੀ ਸੌਸ, ਚਿੱਲੀ ਸੌਸ
ਆਹ ਗ੍ਰੀਨ ਸੌਸ ਆ ਹੈਗਾ ਆਪਣਾ ਵਿਨੇਗਰ।
ਆ। ਵਿਨੇਗਰ ਜਾੜੀ ਆਪਾਂ ਮੂੰਹ ਨੂੰ ਲੈਣ ਡੀਕ ਲਾ ਕੇ ਪੀ ਲਈਏ।
ਪਾੜ ਦੋ ਅੰਦਰੋਂ ਸਾਰਾ ਕੁਝ।
ਨਹੀਂ, ਆਇਆ ਨਹੀਂ ਹੁੰਦਾ ਕੁਛ, ਪੀ ਕੇ ਦੇਖਣਾ ਮੈਂ।
ਯਾਰ ਸਟਰੋਂਗ ਵਾਲਾ ਹੁੰਦਾ ਇਹ।
ਮੈਂ ਪੀ ਕੇ ਦੇਖਣਾ ਅੱਜ ਸਾਰਾ ਇਹ।
ਨਹੀਂ, ਆ ਹੈਗੀ ਆ
ਸੋਇਆ ਸੌਸ।
ਹਾਂਜੀ, ਸੋਇਆ ਸੌਸ।
ਬਾਹਰ ਹਵਾ ਬਹੁਤ ਚੱਲ ਰਹੀ ਹੈ ਦੋਸਤੋ, ਅੱਜ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਬਾਹਰ।
ਗਰਮੀ ਬਾਹਲੀ ਹੋਈ ਪਈ ਆ,
ਗਰਮੀ ਬਈ ਹੁਣ ਐਂ ਹੀ ਰਹਿਣਾ ਹੁਣ ਤਾਂ ਮੌਸਮ।
ਮਈ ਮਹੀਨੇ ਤੋਂ ਹੀ ਸ਼ੁਰੂ ਹੋ ਗਈ ਗਰਮੀ।
ਹੁਣ ਤਾਂ ਹਜੇ ਤਾਂ ਗਰਮੀ ਸ਼ੁਰੂ ਹੋਈ ਕਿੱਥੇ, ਹਜੇ ਤਾਂ ਹੋਣੀ ਆ। ਆਹ ਦੇਖੋ ਜੀ, ਬਣ ਗਿਆ ਪਾਸਤਾ। ਆਹ ਦੇਖੋ ਜੀ, ਕਰਦਾ ਇਹਨੂੰ ਸਾਰਿਆਂ ਨੂੰ ਚੱਟ ਜਾਵਾਂ ਮੈਂ।
ਨੂਣ ਮਿਰਚ ਦੇਖੋ,
ਲੂਣ ਮਿਰਚ ਮੈਂ ਹੁਣ ਇਹਨਾਂ ਦੇਖੂੰਗਾ।
ਕਰਾਰਾ ਤਾਂ ਹੈਗਾ।
ਠੀਕ ਆ,
ਨੂਣ ਫਿਰ ਥੋੜਾ ਘੱਟ ਹੀ ਪਾਉਣਾ ਸੀ ਡੈਡੀ ਜੀ ਕਰਕੇ, ਡੈਡੀ ਜੀ ਕਰਕੇ ਫਿਰ ਨੂਣ ਘੱਟ ਹੀ ਪਾਉਣਾ ਸੀਗਾ।
ਠੀਕ ਆ ਨਾ ਪਾਸਤਾ ਆਪਣਾ। ਚੰਗਾ ਵੀ ਦੋਸਤੋ, ਆਪਾਂ ਮਾੜਾ ਫਰੈਸ਼ ਹੋ ਲਈਏ, ਨਹਾ ਨੂਹ ਲਈਏ, ਨਹਾ ਕੇ ਮਿਲਦੇ ਹਾਂ ਫਿਰ ਆਪਾਂ, ਖਾਂਦੇ ਹਾਂ ਫਿਰ ਪਾਸਤਾ ਪੂਸਤਾ। ਠੀਕ ਆ, ਤੁਸੀਂ ਖਾਣਾ ਦੱਸ ਦਿਓ ਚੰਗਾ। ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਤੇ ਪਾਸਤਾ ਬਸ ਰੈਡੀ ਹੋ ਗਿਆ, ਆਪਾਂ ਪਾਸਤਾ ਖਾਂਦੇ ਹਾਂ ਹੁਣ ਦੋਸਤੋ। ਅੱਜ ਜਾਣਾ ਜੂਣਾ ਤਾਂ ਹੈ ਨਹੀਂ ਵੈਸੇ ਕਿਤੇ, ਤੇ ਫ੍ਰੀ ਆ ਵੈਸੇ ਤਾਂ ਅੱਜ। ਆਪਾਂ ਕੱਪੜੇ ਚੱਕ ਦਈਏ, ਭੈਣ ਕੋਈ ਗਾਲਾਂ ਕੱਢਣਗੇ ਮੁੜ ਕੇ।
ਜੱਸੂ ਓਏ,
ਪਾਸਤਾ ਪੂਸਤਾ ਤਾਂ ਹੁਣ ਪਾ ਲਓ। ਕਿਉਂ ਬਾਈ ਪਾ ਰਿਹਾ ਅੰਦਰ ਪਾਸਤਾ?
ਚਾਹ ਤਾਂ ਬਣਾ ਲੈਂਦਾ ਹੁਣ ਪਹਿਲਾਂ।
ਬਾਈ ਇਹ ਪਾਸਤਾ ਪਾ ਰਹੇ ਹੋ? ਪਾਸਤਾ ਪਾਸਤਾ ਪਾ ਰਹੇ ਹੋ?
ਹਾਂ, ਘਿਓ।
ਹੈਂ? ਪਾਸਤਾ ਕੱਲ੍ਹ ਨੂੰ ਭੇਜ ਦੂਗਾ? ਕਿੱਥੋਂ ਭੇਜੂ ਪਾਸਤਾ ਕੱਲ੍ਹ ਨੂੰ?
ਬਣਾ ਕੇ ਭੇਜੂਗਾ।
ਅੱਛਾ, ਨਹੀਂ ਕੀ ਕਹਿੰਦਾ, ਮੋਟਰ ਨੂੰ ਭੇਜ ਦੂੰਗਾ। ਚਲੋ ਵਧੀਆ। ਕਿੱਥੇ ਚੱਲੋ? ਬੰਬੇ ਜਾਣਾ ਵਾ? ਬੰਬੇ ਜਾਣਾ, ਬੰਬੇ। ਚਾਹ ਡੁੱਲ ਗਈ ਥੋੜ੍ਹੀ, ਚਾਹ ਉਬਲ ਗਈ, ਉਬਲ ਗਈ, ਉਹ ਉਬਲ ਗਈ ਚਾਹ ਯਾਰ, ਚਾਹ ਯਾਰ।
ਕਿੰਨਾ ਪਾਣੀ।
ਉਹੀ ਕੰਮ ਕਰ ਦੇਣਾ ਜਿਹਤੋਂ ਮੈਂ ਡਰਦਾ ਸੀ, ਕਰਤਾ ਉਹੀ ਕੰਮ। ਆਹ ਤਾਂ ਹੋਰ ਹੀ ਬਣ ਗਿਆ ਯਾਰ।
ਨਹੀਂ, ਠੰਡਾ ਨਹੀਂ ਕਰਨਾ?
ਨਹੀਂ ਨਹੀਂ, ਠੰਡਾ ਨਹੀਂ, ਗਰਮ ਕਰੋ ਇਹਨੂੰ।
ਤੁਸੀਂ ਨਹਾਉਣ ਲੱਗ ਗਏ।
ਇਹ ਤਾਂ ਹੋਰ ਹੀ ਪਾਥੀ ਜਿਹੀ ਬਣ ਗਈ। ਜਾ ਯਾਰ, ਕੰਮ ਹੀ ਖਰਾਬ ਕਰਤਾ ਤੁਸੀਂ ਤਾਂ। ਲੈ, ਉਹ ਦੇਖੀ ਅੱਗ ਪੈ ਗਈ ਓਏ, ਉਹੀ ਕੰਮ ਹੋ ਗਿਆ। ਜੇ ਨਾ ਦੇਖਦੇ 2 ਮਿੰਟ ਹੋਰ ਆ, ਅੱਗ ਪੈ ਜਾਣੀ ਸੀ ਹੁਣ ਆਪਾਂ ਨੂੰ।
ਚੌਲ ਖਾ ਲਏ ਤੁਸੀਂ, ਹੁਣ ਇੱਧਰ ਕਿਵੇਂ ਆਏ ਹੋ?
ਕੀ ਚੌਲ ਖਾ ਲਏ? ਕਿਹਨੇ ਖਾ ਲਏ ਚੌਲ?
ਇਹ ਰੋਟੀ ਖਾ ਲਈ।
ਅੱਛਾ, ਹੱਲਾ ਲਾ ਲਿਆ ਪਹਿਲਾਂ ਇੱਕ ਓਏ।
ਇੱਕ ਹੱਲਾ ਲਾ ਲਿਆ, ਇੱਕ ਹੁਣ।
ਅੱਜ ਕੱਲ੍ਹ ਦੀ ਦੁਨੀਆ ਲਾ ਕਿਵੇਂ ਮੋਬਾਈਲਾਂ ਤੇ ਲੱਗੀ ਪਈ ਆ। ਕੋਈ ਹੈਗਾ ਇਹਨਾਂ ਨੂੰ ਮਾੜਾ ਮੋਟਾ ਦੁਨੀਆਦਾਰੀ ਦਾ? ਮੋਬਾਈਲਾਂ ਤੇ ਲੱਗੇ ਪਏ ਹੋ ਬਾਈ, ਕੀ ਗੱਲ ਹੈ? ਇਹਨੂੰ ਕੋਈ ਫਿਕਰ ਹੈਗਾ? ਉਹਦੇ ਨਾਲ ਆਰਾਮ ਨਾਲ ਪਈ ਹੈ ਸੁੱਤੀ। ਕੋਈ ਹੈ ਇਹਨੂੰ ਕਿਸੇ ਦਾ ਡਰ ਭੈ? ਕੋਈ ਹੈਗੀ ਇਹਨੂੰ ਫਿਕਰ? ਕੋਈ ਫਿਕਰ ਨਹੀਂ ਇਹਨੂੰ। ਕੀ ਆ, ਕੱਲੇ ਕੱਲੇ ਖਾਣ ਲੱਗ ਗਏ, ਮੈਨੂੰ ਨਹੀਂ ਦੇਣੇ।
ਖਾ ਲਓ, ਤੁਸੀਂ ਵੀ ਖਾ ਲਓ।
ਲੈ, ਕੀ ਖਾ ਲਓ? ਮਾਂ, ਮੈਨੂੰ ਪਤਾ ਮੈਂ ਖਾਊਂਗਾ, ਮੇਰੀ ਬਾਟੀ ਭਰੀ ਪਈ ਆ, ਉਹ ਤਾਂ ਮੈਂ ਖਾਣੀ ਖਾਣੀ ਆ।
ਨਾਲ ਚਾਹ।
ਨਾਲ ਚਾਹ? ਚਾਹ ਕਿਹਨੇ ਪੀਣੀ ਆ ਨਾਲ?
ਤੁਸੀਂ ਪੀਣੀ ਆ।
ਮੈਂ ਤਾਂ ਕੋਈ ਨਹੀਂ ਪੀਂਦਾ ਹੁੰਦਾ ਚਾਹ, ਮੈਂ ਤਾਂ ਪਾਣੀ ਪੀਂਦਾ ਹੁੰਦਾ।
ਤੁਸੀਂ ਸਵੇਰ ਦੀ ਚਾਹ ਨਹੀਂ ਪੀਤੀ।
ਦੋਸਤੋ ਦੇਖ ਲਓ, ਆਜੋ ਖਾ ਲਓ ਪਾਸਤਾ ਬਾਈ, ਯੰਮੀ ਯੰਮੀ ਪਾਸਤਾ। ਦੇਖਦੇ ਆ ਕਿਹੋ ਜਿਹਾ ਖਾ ਕੇ। ਬਣਾਇਆ ਤਾਂ ਵੈਸੇ ਰਲ ਮਿਲ ਕੇ ਜੀ ਅਸੀਂ। ਖਾ ਕੇ ਦੇਖੀਏ, ਸਵਾਦ ਆ। ਮੈਂ ਕਹਿੰਦਾ ਵੈਰੀ ਪਿਓਰ ਪੂਅਰ ਕਹਿਣ ਲੱਗੇ। ਤੁਹਾਡਾ ਵੀ ਤੁਹਾਨੂੰ, ਤੈਨੂੰ ਕਿਵੇਂ ਲੱਗਿਆ? ਓ ਸੋਫੀ, ਸੋਫੀ, ਤੈਨੂੰ ਕਿਵੇਂ ਲੱਗਿਆ ਪਾਸਤਾ? ਨਾ, ਤੈਨੂੰ ਤਾਂ ਨੀਂਦਾਂ ਚੜ੍ਹੀਆਂ ਪਈਆਂ। ਹਾਂਜੀ ਦੋਸਤੋ, ਪਾਸਤਾ ਖਾ ਲਿਆ ਸੀ ਅਸੀਂ ਯਾਰ, ਉਦੋਂ ਬਾਅਦ ਸੌਂ ਗਏ ਸੀਗੇ। ਤੇ ਫਿਰ ਹੁਣ ਅਸੀਂ ਲੱਗੇ ਆ ਯਾਰ ਸਫਾਈਆਂ ਕਰਨ। ਕੂਲਰ ਕਾਲਰ ਜਿਹੜੇ ਸੀਗੇ ਆਪਣੇ, ਉਹਨਾਂ ਨੂੰ ਥੋੜ੍ਹਾ ਸਾਫ਼ ਸੂਫ ਕਰਕੇ ਹਟੇ ਆ। ਬੁਰਾ ਹਾਲ ਹੋਇਆ ਪਿਆ ਭਰਾਵਾ ਉਹਨਾਂ ਦਾ ਤਾਂ, ਜਾਲੀਆਂ ਜੂਲੀਆਂ ਭਰੀਆਂ ਪਈਆਂ ਜਾਲਿਆਂ ਨਾਲ ਜਿਹੜੀਆਂ ਉਹਦੀਆਂ ਫੂਸ ਜਿਹਾ। ਹੁਣ ਕੀਤੇ ਇੱਕ ਕੂਲਰ ਚਲਾ ਲਿਆ ਸੀਗਾ, ਦੋ ਹੁਣ ਅੱਜ ਤਿਆਰ ਕਰਨ ਲੱਗੇ। ਇੱਕ ਮਿੰਟ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਜੀ, ਆਹ ਅਸੀਂ ਲੱਗੇ ਆਂ ਕੂਲਰ ਕਰਨ। ਇੱਕ ਆਹ ਕੂਲਰ ਆ, ਇੱਕ ਉਹ ਪਿਆ ਸਾਹਮਣੇ, ਉਹ ਕੀ ਕਰੀ ਜਾਂਦੇ ਆ, ਕਰਕੇ ਹਟੇ ਆ। ਉਹਦੀ ਮੋਟਰ ਖਰਾਬ ਸੀ, ਉਹ ਮੋਟਰ ਪਵਾਈ ਆ ਹੁਣ ਉਹਦੀ, ਠੀਕ ਆ। ਤੇ ਜੀ ਇੱਕ ਆਹ ਕੂਲਰ ਆਪਣਾ, ਇਹਨੂੰ ਵੀ ਹੁਣ ਇਹਦਾ ਆਹ ਦੇਖੋ ਕਿੰਨਾ ਬੁਰਾ ਹਾਲ ਹੈ ਇਹਦਾ। ਇਹਦਾ ਬਹੁਤ ਬੁਰਾ ਹਾਲ ਹੋਇਆ ਪਿਆ, ਜਾਲੀਆਂ ਸਾਰਾ ਭਰਿਆ ਪਿਆ ਇਹਦਾ। ਹੁਣ ਪੱਟ ਪੱਟ ਕੇ ਲਾਹ ਰਹੇ ਹਾਂ ਅਸੀਂ ਇਹਦੇ ਤੋਂ, ਥੋੜ੍ਹਾ ਥੋੜ੍ਹਾ ਕਰਕੇ ਲਾਹਵਾਂਗੇ। ਚੱਲ ਜਿੰਨਾ ਕੁ ਲਹਿ ਜਾਵੇ ਤਾਂ ਓਨਾ ਵਧੀਆ ਆਪਣਾ, ਕਿਉਂਕਿ ਨਾ ਇਹਦਾ 'ਚ ਫਿਰ ਹਵਾ ਨਹੀਂ ਕ੍ਰੋਸ ਹੋਣੀ, ਤਾਂ ਕਰਕੇ ਫਿਰ ਆਹ ਦੇਖੋ ਐਂ ਲਹਿੰਦਾ ਇਹਦਾ ਫੂਸ ਜਿਹਾ ਚੋਂ, ਆਹ ਲੈ ਜੰਮਦਾ ਨਾ।
ਕਰੋ ਕਰੋ ਕੰਮ ਕਰੋ ਬਈ, ਦਿਹਾੜੀ ਦੇਣੀ ਹੈ ਤੁਹਾਨੂੰ ਮੈਂ, ਸਮਝ ਗਏ? ਹਾਂ, ਪੈਸੇ ਤੁਸੀਂ ਲੈਣ ਨੂੰ ਮੂਹਰੇ ਹੋ ਜਾਂਦੇ ਹੋ, ਕੰਮ ਤੁਸੀਂ ਡੱਕੇ ਦਾ ਨਹੀਂ ਤੋੜਦੇ।
ਪੈਸਾ ਪੈਸਾ ਨਹੀਂ,
ਪੈਸਾ ਪੂਸਾ ਨਹੀਂ ਮਿਲਣਾ, ਕੰਮ ਕਰੋ ਫਿਰ ਪੈਸਾ ਮਿਲੂਗਾ।
ਅਸੀਂ ਨਹੀਂ ਪਾਣ ਕਰਦੇ ਫਿਰ।
ਨਹੀਂ ਕਰਦੇ ਤਾਂ ਜਾਓ ਭਾਜੋ, ਮੈਂ ਹੋਰ ਮਜ਼ਦੂਰ ਲਾ ਲੂੰਗਾ
ਕੋਈ ਨਹੀਂ,
ਕਿ ਨਹੀਂ?
ਕੰਮ ਕਰਨਾ ਤਾਂ ਜ਼ਰੂਰੀ ਆ ਗਾਇਸ,
ਆਹ ਦੇਖੋ ਦੋਸਤੋ, ਇੰਨਾ ਬੁਰਾ ਹਾਲ ਹੋਇਆ ਬਸ ਅੰਦਰੋਂ ਇਹਨਾਂ ਦਾ, ਕਿੰਨਾ ਦੇਖ ਕਿੰਨਾ ਬੁਰਾ ਹਾਲ ਆ। ਹੁਣ ਤਾਂ ਸਾਫ਼ ਕਰਤਾ ਆ, ਸਾਰਾ ਗੰਦ ਨਿਕਲਿਆ ਚੋਂ, ਦੇਖੋ ਕਿੰਨਾ ਗੰਦ ਨਿਕਲਿਆ ਵਿੱਚੋਂ। ਐਂ ਹੀ ਹੁੰਦਾ ਕੂਲਰਾਂ ਦਾ ਕੰਮ ਤਾਂ ਬਸ। ਇੱਕ ਤਾਂ ਹਜੇ ਆਹ ਪਿਆ ਦਾ, ਆਹ ਪਿਆ ਦਾ, ਦੇਖੋ ਸਾਰਾ ਭਰਿਆ ਪਿਆ ਜਮਾਂ, ਇਹ ਦੀਂਹਦਾ ਹੀ ਕੁਛ ਨੀ ਗਾ। ਇੱਕ ਉਹ ਕੀਤਾ ਠੀਕ ਹੁਣ, ਇਹਦਾ ਤਾਂ ਹਜੇ ਸਾਫ਼ ਪਿਆ ਫੂਸ, ਕਿਉਂਕਿ ਇਹ ਚਲਾਇਆ ਨਹੀਂ, ਥੋੜ੍ਹਾ ਟਾਈਮ ਚਲਾਇਆ ਸੀ, ਇਹਦੀ ਮੋਟਰ ਜੀ ਸੜ ਗਈ ਸੀਗੀ। ਹੁਣ ਇਹਦੀ ਮੋਟਰ ਪਾ ਕੇ ਹਟੇ ਆ ਤੇ ਹੁਣ ਚਲਾ ਕੇ ਦੇਖਾਂਗੇ ਅੱਜ, ਘਰਦਿਆਂ ਨੂੰ ਲਾ ਦਾਂਗੇ ਇੱਥੇ ਅੰਦਰ, ਆਪਣੇ ਕੋਲ ਤਾਂ ਚੱਲਦਾ ਹੀ ਆ। ਫਿਰ ਹੌਲੀ ਹੌਲੀ ਦਰਵਾਜ਼ੇ ਲਵਾਵਾਂਗੇ, ਫਿਰ ਦੇਖਾਂਗੇ ਆਪਾਂ ਏਸੀ ਊਸੀ ਦਾ ਕੰਮ। ਹੁਣ ਪਹਿਲਾਂ ਕਹਿੰਦਾ ਸਾਰੇ ਜਗਾਟਾਂ ਫਿੱਟ ਕਰਾਵਾਂਗੇ, ਹੁਣ ਸ਼ੁਰੂ ਕਰਾ ਦੇਣਾ ਕੰਮ ਜਾਂ ਬਸ ਇਹ 15-20 ਦਿਨ ਮਹੀਨੇ ਵਿੱਚ ਵਿੱਚ ਸਾਰੀਆਂ ਲਵਾ ਕੇ ਆਹ ਤੇ ਅੰਦਰ ਦਰਵਾਜ਼ੇ ਤੇ ਲਵਾ ਕੇ ਫਿਰ ਦੇਖਾਂਗੇ, ਨਾ ਆਇਆ ਤਾਂ ਫਿਰ ਅਗਲੇ ਸੀਜ਼ਨ 'ਚ ਏਸੀ ਲਵਾਵਾਂਗੇ। ਚਲੋ ਫਿਰ ਠੀਕ ਆ, ਹੁਣ ਅਸੀਂ ਮਾੜਾ ਕਰ ਲਈਏ ਕੰਮ ਤੇ ਫਿਰ ਆਪਾਂ ਮਿਲਦੇ ਹਾਂ ਬਾਅਦ 'ਚ। ਹਾਂਜੀ,
ਹਨਾ ਗਾਇਸ? ਤੁਸੀਂ ਵੀ ਇਹ ਕੰਮ ਕਰਕੇ ਦੇਖਿਓ, ਤੁਹਾਡੀ ਹਾਲਤ ਦੇਖਿਓ ਕਿੰਨੀ ਹਨਾ ਉਹ।
ਲਿਆਓ ਉਹਨਾਂ ਨੂੰ ਵਿਚਾਰਿਆਂ ਨੂੰ, ਕਰਨ ਦੀ ਕੀ ਲੋੜ ਆ ਦੋਸਤੋ, ਐਵੇਂ ਬਸ ਇਹ ਭਕਾਈ ਕਰੀ ਜਾਂਦੀ ਰਹਿੰਦੀ ਆ ਐਵੇਂ। ਮੈਨੂੰ ਇਹ ਲੋਕ ਸਮਝਦੇ ਨਹੀਂ ਕਿ ਇਹਨਾਂ ਨੂੰ ਮਜ਼ਦੂਰੀ ਦੇਣੀ ਆ, ਨਾਲੇ ਮੈਂ ਕੰਮ ਕਰਦੇ ਨੇ ਕਿ ਜਾਣ ਕੇ ਬਹਾਨਾ ਭਾਲਦੇ ਆ, ਉੱਠ ਉਠਾਉਂਦੇ ਨੇ ਇਹ, ਠੀਕ ਹੈ ਨਾ? ਮਜ਼ਦੂਰੀ ਨਹੀਂ ਮਿਲਣੀ, ਦੱਸਤਾ ਮੈਂ।
ਗਾਇਸ, ਇਹ ਦੇਖੋ ਕੰਮ ਕਰਦੇ ਪਏ ਨੇ।
ਯਾਰ ਮੇਰਾ ਕੁੜਤਾ ਫਾੜੇਗਾ। ਦੋਸਤੋ ਕੀ ਕਰੀਏ ਯਾਰ, ਮਿਹਨਤ ਕਰਨੀ ਪੈਂਦੀ ਹੈ ਭਰਾ।
ਹਾਂਜੀ ਗਾਇਜ਼, ਅੱਜ ਸਵੇਰ ਦੇ ਸਫਾਈਆਂ ਲੱਗੇ ਹੋਏ ਸੀ ਤੇ ਕੂਲਰ ਸਾਫ਼ ਕਰ ਰਹੇ ਸੀ, ਬਹੁਤ ਗੰਦ ਪਿਆ ਪਿਆ ਸੀਗਾ। ਹਾਂਜੀ ਅੜੀ, ਕਿੰਨਾ ਕੁ ਰਹਿ ਗਿਆ ਯਾਰ ਹੋਰ?
ਬਸ ਕਰੀ ਜਾਂਦੇ ਯਾਰ, ਥੋੜ੍ਹਾ ਜਿਹਾ ਰਹਿ ਗਿਆ ਬਸ, ਆਹ ਥੋੜ੍ਹਾ ਰਹਿ ਗਿਆ।
ਸਵੇਰ ਦੇ ਲੱਗੇ ਹੋਏ ਹੋ।
ਸਿੰਘ ਬਣ ਗਏ ਮੇਰੇ, ਸਿੰਘ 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 ਲੱਗੇ ਪਏ ਆ ਭਰਾ, ਹੁਣ ਕੀ ਕਰੀਏ, ਕਰਨਾ ਪੈਂਦਾ। ਤੁਸੀਂ ਤਾਂ ਛੱਡ ਕੇ ਸਿੰਗੜੀ ਛੇੜ ਕੇ ਪਾਸੇ ਹੋ ਜਾਂਦੇ ਹੋ, ਮੈਨੂੰ ਇਹ ਕਰਨਾ ਪੈਣਾ ਸਾਰਾ।
ਫਿਰ ਰੋਟੀ ਪਾਣੀ ਦਾ ਵੀ ਦੇਖਣਾ ਹੁੰਦਾ ਯਾਰ।
ਰੋਟੀ ਪਾਣੀ ਭਾਵੇਂ, ਰੋਟੀ ਪਾਣੀ ਦਾ ਕੀ ਆ, ਢਾਬੇ ਤੋਂ ਖਾ ਲੈਂਦੇ ਆਪਾਂ ਇੱਕ ਦਿਨ,
ਕਿੰਨੇ ਕੁ ਦਿਨ ਢਾਬੇ ਤੇ ਖਾਓਗੇ?
ਖਾ ਲੈਣੇ, ਕੁਛ ਨਹੀਂ ਹੁੰਦਾ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਆਪਾਂ ਅਗਲੇ ਵਲੋਗ 'ਚ। ਆਪਦਾ ਤੇ ਆਪਦੇ ਸਾਰੇ ਪਰਿਵਾਰ ਦਾ ਧਿਆਨ ਰੱਖਿਓ ਤੇ ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਕਮੈਂਟ ਕਰਿਆ ਕਰੋ।